ਲਓ ਵੀ ਲੱਦ ਕੇ ਤੁਰ ਪਏ ਆਪਾਂ ਆਪਣਾ ਡੀਜੇ ਦਾ ਸਮਾਨ ਤੇ ਹੁਣ ਚੱਲਾਂਗੇ ਦੂਰ ਤੇ ਪਾ ਕੇ ਫਿਟਿੰਗ ਕਰਾਉਣੀ ਨਾਲ। ਇੱਕ ਫੜ ਕੇ ਬੈਠਾ ਬੜਾ ਤੰਗ ਹੀ ਆ ਓਦਾਂ। ਇਹ ਯਾਰ ਏਦਾਂ ਨਾ ਲੈ ਆਈਏ, ਤੂੰ ਅੱਗੇ ਬੈਠਾ ਰਹੀਂ ਤਾਂ ਫੜ ਕੇ।
ਲੱਗਦਾ ਏਦਾਂ ਹੀ ਆ।
ਏਦਾਂ ਹੀ ਖੜਾ ਕਰਾਈਏ ਯਾਰ।
ਹਾਂ। ਪਰਲੇ ਮਗਰਾੜ ਤੇ ਲਵਾ ਲਈ।
ਇੱਕ ਇੱਧਰ ਲਾ ਦਿੰਦੇ, ਇੱਕ ਇੱਧਰ ਲਾ ਦਿੰਦੇ, ਦੋ ਬੰਦੇ ਬਹਾ ਦਾਂਗੇ ਫੜ ਕੇ ਬੈਠੇ ਰਹੇ ਉੱਤੇ।
ਨਵਾਂ ਹੀ ਕੰਮ ਕਰਨਾ।
ਵੱਖਰਾ ਟ੍ਰੈਂਡ। ਚਲੋ ਬਾਕੀ ਕਰਦੇ ਆ ਜਾ ਕੇ ਹੁਣ ਦੁਕਾਨ ਤੇ ਫਿਟਿੰਗ ਇਹਦੀ, ਵੈਲਡਿੰਗ ਵਗੈਰਾ, ਪੱਤੀਆਂ ਬਣਾ ਕੇ ਤੇ ਥੱਲੇ ਨੂੰ ਮੂੰਹ ਕਰਕੇ ਲਾਉਣੀਆਂ ਚਾਰ ਬੇਸਾਂ, ਉੱਪਰ ਵਾਲਾ ਘਰ ਰਹਿ ਦੇਣਾ, ਸਿੱਧਾ ਹੀ ਖੜਨਾ ਅਰਕਾ ਨੂੰ ਬਿਨਾਂ ਰੂਫ ਤੋਂ ਹੀ। ਤੇ ਕੱਲ੍ਹ ਨੂੰ ਕਰਾਂਗੇ ਇਹਦਾ ਫਿਟਿੰਗ ਸਾਰਾ ਸਿਸਟਮ ਚਾਲੂ ਕਰਤੀ। ਆਨੰਦਪੁਰ ਸਾਹਿਬ ਦੀ ਤਿਆਰੀ ਹੁਣ ਹੋ ਗਈ, ਜੋਰਾਂ ਸ਼ੋਰਾਂ ਦੇ ਦਿਨ ਰਹਿ ਗਏ ਸਾਰੇ ਸਾਲ ਤੱਕ। ਤੇ ਮਿਲਾਂਗੇ ਤੁਹਾਨੂੰ ਆਨੰਦਪੁਰ ਸਾਹਿਬ। ਬਾਕੀ ਕਰਦੇ ਆ ਦੁਕਾਨ ਤੇ ਜਾ ਕੇ। ਮਿੱਤਰੋ ਵੀ ਧੱਕੇ ਧੁੱਕੇ ਖਾ ਕੇ ਆ ਗਏ ਆ। ਵੈਲਡਿੰਗ ਵਾਲਾ ਮਿਸਤਰੀ ਲੱਭਾ ਨਹੀਂ ਕੋਈ, ਜੇ ਕੋਈ ਲੱਭਾ ਤਾਂ ਕਹਿੰਦਾ ਟਾਈਮ ਨਹੀਂ। ਹੁਣ ਫਿਰ ਅਸੀਂ ਸ਼ਾਹ ਫੋਰਮੈਨ ਲੱਭਾ, ਆਪੇ ਘਰ ਕਰਨ ਲੱਗੇ ਆ ਤੇ ਲਾ ਕੇ ਉਹਨੇ ਲਿਆ ਇਹਨੂੰ ਪੇਟੀ ਲਿਆਓ ਲਾ ਕੇ ਮਿਲ ਕੇ। ਓ ਹੀਰੋ। ਹੁਣ ਫਿਰ ਆਪੇ ਵੈਲਡਿੰਗ ਕਰਨ ਲੱਗੇ ਪੇਟੀ। ਔਖਾ ਹੀ ਹੋ ਗਿਆ ਕੰਮ, ਦੋ ਤਿੰਨ ਪਿੰਡ ਘੁੰਮ ਕੇ ਆ ਗਏ ਆ। ਅੱਜ ਮਿਸਤਰੀ ਬਿਜੀ ਸਾਰੇ। ਤੇ ਵੀਰ ਜੀ, ਤੁਸੀਂ ਸਾਈਡਾਂ ਤੋਂ ਫੜੋ, ਫੜੀ ਪੁੱਠੀ ਦੋਵਾਂ ਨੇ। ਤੂੰ ਇੱਧਰਲੀ ਸਾਈਡ ਤੇ ਹੋ, ਤੂੰ ਪਰਲੀ ਤੇ ਹੋ। ਆਹ ਸੀ ਅੱਗੇ ਜਾਣਾ ਆਪਾਂ ਸੱਜੇ ਜਿੱਧਰੋਂ। ਤੁਹਾਨੂੰ ਦਿਖਣ ਤੇ ਡਿਆ ਪੱਤਰੀਆਂ ਕਿਹੜੇ ਪਾਸੇ, ਤੁਸੀਂ ਕਿਹੜੇ ਪਾਸੇ ਫੜ ਕੇ ਪੈ ਗਏ ਜੀ? ਤੇ ਏਦਾਂ ਹੋਣ ਲੱਗ ਗਈ। ਮਗਰਾੜ ਦੇ ਬਰਾਬਰ ਕਰ ਚੁੱਕ ਕੇ। ਮੈਨੂੰ ਲੱਗਦਾ ਭਾਰੀ ਆ ਤੇ ਮੈਂ ਹੱਥ ਪਵਾ ਹੀ ਲਵਾਂ ਨਾ, ਤੋੜ ਨਹੀਂ ਦੋ। ਸ਼ਾਹ, ਇੱਧਰ ਕਰ ਮੂੰਹ, ਤੇਰੀ ਵੀਡੀਓ ਬਣਾਈਏ। ਟੀਵੀ ਤੇ ਆਏਗਾ ਤੂੰ। ਇਹ ਸ਼ਾਹ ਨੇ ਲਾਤਾ ਜੁਗਾੜ, ਪੱਤਰੀਆਂ ਵਿੰਗੀਆਂ ਟੇਢੀਆਂ ਕਰਕੇ ਥੋੜਾ ਥੋੜਾ ਫੇਰ ਕੇ ਤੇ ਇਹ ਫਾਹ ਦੱਸਦਾ, ਇਹ ਫਾਹ ਲੈਣ ਦੇ।
ਇੱਧਰ ਆ, ਘਟ ਗਿਆ, ਬੜਾ ਕੱਟ ਖਿੱਚੋ ਬਾਹਰ ਕਰੀ। ਛੱਡ ਵੀਡੀਓ ਇੱਧਰ ਆ।
ਵੀਡੀਓ ਨਹੀਂ ਛੱਡਣੀ।
ਆ ਬਸ ਏਦਾਂ ਹੀ। ਠੀਕ ਹੈ।
ਇਹ ਕਰਨਾ ਇੱਧਰ। ਇੱਧਰ ਆ ਮੈਂ ਹੁਣ।
ਇੱਧਰ ਠੀਕ ਆ। ਪੂਰਾ ਥੱਲੜੇ ਸਿਰੇ ਤੱਕ ਇਹਨੂੰ ਵੈਲਡਿੰਗ ਕਰਦੇ ਯਾਰ, ਠੀਕ ਹੈ, ਓਕੇ, ਦੋਵਾਂ ਪਾਸੇ ਬਰਾਬਰ।
ਆਹੋ, ਬਰਾਬਰ ਆ ਕੇ ਥੱਲੇ, ਠੀਕ ਹੈ।
ਤੇ ਖੋਲ ਇਹਦੇ ਨਟ। ਨਹੀਂ, ਸਾਡੀ ਕਿਸਮਤ ਹੁਣ ਕੋਈ ਨਹੀਂ, ਵੇਖ ਲਾਂਗੇ ਫੇਰ। ਕੱਢ ਇਹਨੂੰ ਬਾਹਰ।
ਪੁੱਠਾ ਪਾਸਾ ਘੁਮਾ ਦਈਏ ਨਾ।
ਲੈਦਰ ਸਾੜ ਦੂਗਾ ਜੀ, ਉਹ ਆਪਾਂ ਬਾਅਦ ਚ ਵੇਖ ਲਾਂਗੇ ਕਿਹੜੇ ਪੁੱਠੇ ਘੁਮਾਉਣੇ ਸਿੱਧੇ।
ਇਹ ਕਰਮਾਂ ਵਿੱਚ ਸ਼ਾਹ ਦੇ ਸਿਵਾ ਸੀ। ਅਸੀਂ ਘੁੰਮ ਫਿਰ ਕੇ ਤੇ ਬੜਾ ਗਏ, ਪਰ ਇਹਦੇ ਕੋਲ ਆ ਗਏ।
ਇੱਧਰ ਦਾ।
ਨਹੀਂ, ਆਹੋ, ਇੱਧਰ ਦਾ ਹੀ। ਉਹ ਦੂਜੇ ਰੁੱਖ ਲਾਓ। ਏਦਾਂ ਲੱਗਣਾ ਏ। ਏਦਾਂ ਉਸਤਾਦ ਜੀ।
ਆ ਇੱਧਰ ਦਾ।
ਇਹ ਇੱਧਰ ਲੱਗਣਾ।
ਚਲੋ ਉੱਧਰ ਲਾ ਜਾ। ਏਦਾਂ, ਏਦਾਂ।
ਹਾਂਜੀ।
ਇੱਥੇ ਕਰਦਾ।
ਤੁਸੀਂ ਵੇਖਿਆ ਨਹੀਂ ਕੋਈ ਜਗ੍ਹਾ?
ਆਹ ਟੋਟਾ ਹੀ ਛੱਡ ਗਏ ਸੀ।
ਇੱਥੇ ਹੀ ਨਾ ਹੀ ਆ, ਇੱਥੇ ਹੋਣਾ।
ਇਹਨੂੰ ਸੱਟ ਜੀ ਮਾਰ ਕੇ ਮਾੜਾ ਜਿਹਾ ਅੰਦਰ ਕਰ
ਉਹ ਕਰ ਦੂੰ, ਕੋਈ ਨਹੀਂ, ਕਰ ਦੂੰ। ਉਹ ਪਤਾ ਗੱਲ ਕੀ, ਜਦੋਂ ਇੱਥੇ ਵੈਲਡਿੰਗ ਕਰਤਾ ਨਾ, ਤੂੰ ਉਹਨੇ ਆਪੇ ਉਹ ਕਰ ਦੇਣਾ ਸੈੱਟ। ਲਿਆ ਫੜਾ।
ਲਾ ਲਈ ਇਹਦੇ ਨਾਲ?
ਲਿਆ ਲਾ ਲਾ। ਲਾਉਣੀ ਪੈਣੀ, ਹੋਰ ਕੀ ਆ।
ਲਓ ਜੀ, ਘੰਟਾ ਡੇਢ ਘੰਟਾ ਸਾਨੂੰ ਲੱਗ ਗਿਆ, ਮਸਾਂ ਕਿਤੇ ਆਹ ਤਿਆਰ ਕੀਤਾ। ਹੁਣ ਇਹਨੂੰ ਸਪਰੇਅ ਮਾਰ ਕੇ ਫੇਰ ਇਹਨੂੰ ਫਿੱਟ ਕਰਾਂਗੇ।
ਪੰਮਾ ਪੇਂਟਰ ਆਇਆ ਵੀ।
ਪੇਂਟ ਪੂੰਟ ਕਰਾਉਣ ਲਈ ਸੰਪਰਕ ਕਰੋ ਪੰਮਾ ਪੇਂਟਰ। ਆਹ ਪਈ ਆ ਪੇਟੀ। ਸਵੇਰ ਦਾ ਖਪਣ ਡਏ ਆ, ਨਾ ਕੋਈ ਵੈਲਡਿੰਗ ਵਾਲਾ ਲੱਭਿਆ ਸਾਨੂੰ, ਘਰੇ ਵੈਲਡਿੰਗ ਕੀਤਾ ਸਾਰਾ ਕੁਝ।
ਸ਼ਾਹ ਫੋਰਮੈਨ ਇੰਨਾ ਕਰਕੇ ਦੇ ਗਿਆ।
ਹਾਂ। ਕਰਕੇ ਫਿੱਟ ਫੇਰ ਵੇਹਨੇ ਆ।
ਲਓ ਵੀ ਕੱਲ੍ਹ 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਸਾਡੇ ਕੋਲ ਆਹ ਬਣੇ ਦੋ ਢਾਂਚੇ ਜੇ, ਤੇ ਅੱਜ ਲੱਗੇ ਕਰਨ ਅਸੀਂ ਫਿੱਟ ਵੂਫਰ। ਤੇ ਮਿਸਤਰੀ ਸਾਹਿਬ ਉੱਠ ਕੇ ਆ ਗਏ ਤੜਕੇ ਤੜਕੇ।
Good morning.
ਤੇ ਗੁੱਡ ਮਾਰਨਿੰਗ। ਸੂਰਜ ਹਲੇ ਇੱਥੇ ਕੁ ਆਇਆ ਤੇ ਇੱਥੇ ਆ ਗਏ ਆ। ਹੁਣ ਆਪਾਂ ਕਰਾਂਗੇ ਵੂਫਰ ਫਿੱਟ। ਤੇ ਵੇਖਿਓ ਸਾਰੀ ਵੀਡੀਓ, ਤੁਹਾਨੂੰ ਅੱਜ ਵਾਇਰਿੰਗ ਕਰਨੀ ਦੱਸਾਂਗੇ ਵਿੱਚ ਤੇ ਡਬਲ ਕੋਇਲ ਕਿੱਦਾਂ ਲਾਈਦੇ ਆ। ਕਈ ਵੀਰਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੱਦਾਂ pioneer ਦੇ ਡਬਲ ਕੋਇਲ ਆਪਣੇ ਕੋਲ 12-12 D4, ਤੇ ਉਹਦੀ ਵਾਇਰਿੰਗ ਵੀ ਦਿਖਾਵਾਂਗੇ ਕਿੱਦਾਂ ਕਰਨੀ ਤੇ ਸਾਰੀ ਫਿਟਿੰਗ ਦਿਖਾਵਾਂਗੇ ਕਿੱਦਾਂ ਕਿੱਦਾਂ ਕਿੱਥੋਂ ਤਾਰਾਂ ਲੱਗਣੀਆਂ, ਸਟੀਰੀਓ ਦੀਆਂ ਤਾਰਾਂ ਕਿੱਦਾਂ ਲੱਗਣੀਆਂ, ਸਾਰਾ ਕੁਝ ਦੱਸਾਂਗੇ। 1 ਟੂ 1 ਜੁੜੇ ਰਹੋ ਨਾਲ ਉਹਨਾਂ, ਸਾਰੀ ਵੀਡੀਓ ਵੇਖਿਓ ਧਿਆਨ ਨਾਲ। ਲਓ ਵੀ ਪੇਟੀ ਕਰ ਫਿਟਿੰਗ, ਬੰਦੇ ਥੋੜ੍ਹੇ, ਵੀਡੀਓ ਬਣਾਉਣ ਵਾਲਾ ਕੋਈ ਹੈਗਾ ਨਹੀਂ, ਇਹ ਕਰਕੇ ਰੱਖ ਦਿੰਦੀ, ਬਣਾਈ ਨਹੀਂ। ਤੇ ਹੁਣ ਇਹਨੂੰ ਕਰਦੇ ਸੈੱਟ ਸੁੱਟ। ਇਹ ਥੋੜ੍ਹੀ ਪੇਟੀ ਸੈੱਟ ਕਰਦੇ ਹਾਂ। ਉੱਧਰ ਹੈ ਮੂਰਤ ਕਰ ਲਿਆ। ਬਾਕੀ ਤੁਹਾਨੂੰ ਦਿਖਾਉਂਦੇ ਆ ਬਾਅਦ ਚ ਫਿਟਿੰਗ ਵਾਇਰਿੰਗ ਵਗੈਰਾ ਦੀ ਕਿੱਦਾਂ ਹੋਣੀ ਆ। ਸਾਰੀਆਂ ਤਾਰਾਂ ਤੂਰਾਂ ਪੈਣ ਵਾਲੀਆਂ, ਇੱਕ ਵਾਰੀ ਸਾਰੀਆਂ ਕੱਢਤੀਆਂ ਸੀ। ਦਿਖਾਉਂਦੇ ਬਾਕੀ ਤੁਹਾਨੂੰ ਨਾਲ ਨਾਲ।
ਲਓ ਜੀ, ਬੜੀ ਲੰਮੀ ਜੱਦੋਜਹਿਦ ਤੋਂ ਬਾਅਦ ਵੀ ਪੇਟੀ ਫੇਰ ਨਹੀਂ ਸੁਤਰਾਈ, ਇੱਕ ਪਾਸੇ ਨੀਵੀਂ ਹੋ ਗਈ ਤੇ ਹੁਣ ਵੱਢ ਕੇ ਫੇਰ ਸ਼ੁਰੂ ਕਰਨ ਲੱਗੇ। ਹੁਣ ਆਇਆ ਬਚਿੱਤਰ ਫੋਰਮੈਨ, ਇਹ ਕਰ ਵੈਲਡਿੰਗ ਕਰੂਗਾ।
ਮਿਸਤਰੀ ਨੂੰ ਕੱਲ੍ਹ ਦਾ ਕਹਿਣ ਡਿਆ ਵੀ ਆਇਆ, ਆਇਆ।
ਐਨਕਾਂ ਇਹਨੇ ਪੋਕੇਮੋਨ ਵਾਲੇ ਮੰਗਾਈਆਂ।
ਹੈਂ ਵੀਰ ਜੀ, ਐਂ
ਆਏ ਹੋਏ।
ਇੱਧਰੋਂ ਰੱਖ ਲੈਣੇ ਵਿੱਚ ਟੋਟੇ ਜੀ, ਨਵਾਂ ਟੋਟਾ ਰੱਖ ਲੈਣਾ ਵਿੱਚ।
ਹਾਂ, ਇੱਥੇ ਕੁ ਲਾ ਦੇ।
ਪੇਟੀ ਵੀ ਆਂਦੀ ਮੈਂ ਇਹੋ ਮਿਸਤਰੀ।
ਸਪੀਡ ਫੁੱਲ ਕਰ ਓਏ।
ਕਰੰਟ ਵਧਾ ਮਗਰੋਂ।
ਸਪੀਡ
ਮਿਸਤਰੀ ਬੜਾ ਤੱਤਾ ਈ।
ਸਪੀਡ 100 ਤੇ ਕਰ ਦੇ ਪੂਰੀ।
ਪਾਣੀ ਫੜ ਕੇ ਲਾ ਲੈ ਇੱਧਰ ਪਾ।
ਛੱਡਤੀ ਊ?
ਨਹੀਂ ਨਹੀਂ, ਇਹ ਸੜੀ ਮੈਂ ਸੜਨ ਤੋਂ ਪਹਿਲਾਂ ਪਾ ਲਈਏ।
ਇਹ ਵਾਲੇ ਮਿਸਤਰੀ ਕੋਈ ਨਾ ਕੋਈ ਨੁਕਸਾਨ ਕਰਨਾ ਹੀ ਹੁਣ।
ਮੇਰਾ ਲੱਗਦਾ ਜਿਹੜੀ ਵਧੀਆ ਵੇ ਦੁਬਾਰਾ ਲਾਉਣੀ ਪਵੇ, ਹੈਂ। ਯਾਰ, ਸਾੜੀ ਦੇਣੀ ਜਿੱਦਾਂ ਚੰਗਿਆੜੇ ਕਢਾਉਣ ਆ।
ਰਹਿਣ ਦੇ ਭਾਈ, ਛੇਤੀ ਲਾ ਦੇਣੀ ਆਪਾਂ।
ਉਹ ਲੱਗੀ ਆ।
ਕੀ ਲੱਗੀ ਸੀ?
ਅੱਗ ਲੱਗੀ ਆ ਓਏ।
ਅੱਗ ਲੱਗੀ ਪੀਸ ਪੂਸ ਤੇ।
ਪਤਾ ਕੀ ਕਰ, ਉਤਲੇ ਪਾਸੇ ਘੱਟ ਲਾ ਦੇ ਟੈਂਕੀ, ਥੱਲੇ ਪਾਸੇ ਲੇਅਰ ਭਰ ਦੇ, ਠੀਕ ਹੈ, ਉੱਤੇ ਹੀ ਨਾ ਕੀ ਥੱਲੇ ਬਹਿ ਕੇ ਭਰ ਦੇ ਥੱਲੇ।
ਕੰਨ
ਉਹ ਪੱਤਰੀ ਆ ਭਾਈ, ਉੱਤੋਂ ਨਟ ਕੱਢਿਆ ਤੇ ਪੱਤਰੀ ਉਹਦੇ ਆਏ ਨਹੀਂ ਆ, ਜਿੱਦਾਂ ਅੱਗੇ ਕਟਰਨਾ ਵੱਢਣੇ ਆ।
ਤੇ ਆਪਾਂ ਕੱਢਣਾ ਹੀ ਕਰਨ ਨੂੰ, ਰਹਿਣ ਦੇ, ਫਿੱਟ ਹੋਈ ਹੈ।
ਰਹਿਣ ਦੇ ਫਿਰ।
ਅੱਗੇ ਥੋੜ੍ਹੀ ਯਾਰ ਲਾਈ 500 ਵਾਰ ਤੇ ਅੱਗੇ ਲਾ ਰੱਖ ਲਈ ਹੈ।
ਮੈਂ ਨਾਲੀ ਲੈਵਾਂ ਲਾਗੇ।
ਇਹ ਕੱਲ੍ਹ ਦੇ ਡਿਜ਼ਾਈਨ ਪਾਏ ਤੇ ਚੱਪਲਾਂ ਦੇ ਸਪਰੇਅ ਮਾਰ, ਨੋਹਾਂ ਦੇ ਵੀ ਪਏ।
ਨਹੀਂ, ਸਾਡੇ ਦੇਖਦੇ ਕਿਤੇ ਪੂਰੇ ਸਾਫ਼।
ਨਹੀਂ, ਅੱਜ ਵੀ ਸਿਰਫ ਕਾਲੇ ਨੇ।
ਆਈ ਸ਼ਾ ਓਏ।
ਕਰੰਟ ਘੱਟ ਕਰ ਲਾ ਮਸਾਂ, ਤੂੰ ਵੀ ਇਹਨਾਂ ਵੀ ਲੈਦਰ ਸਾੜਨੀ ਸਾੜਨੀ।
ਨਹੀਂ, ਕਰੰਟ ਘੱਟ ਨਾ ਲਾਇਆ, ਕੱਚਾ ਲੱਗਣਾ ਈ।
ਪੱਕਾ ਲਾ ਦੇ ਲੈਦਰ, ਭਾਵੇਂ ਸੜ ਜੇ।
ਆਹ।
ਇਹ ਮੈਂ ਤੈਨੂੰ ਕਹਿੰਦਾ ਇੱਕੋ ਨਟ ਖੋਲ੍ਹਣਾ, ਖੋਲ੍ਹ ਲਈ।
ਨਹੀਂ, ਤੂੰ ਲਾ ਦੇ ਕੋਈ।
ਯਾਰ ਲਾ ਲਾ ਫਿਰ ਖੋਲ੍ਹ ਹੀ।
ਯਾਰ ਕੱਪੜਾ ਰੱਖ ਲੈ।
ਭਰ ਕੇ ਪੂਰਾ ਵੈਲਡਿੰਗ ਕਰ ਲਾ।
ਇੱਥੇ ਕਿਤੇ ਗੰਨਾ ਲੱਦਣਾ ਨਹੀਂ।
ਨਹੀਂ, ਫਿਰ ਵੀ ਯਾਰ।
ਮੈਂ ਕਰਨਾ ਹੀ ਆ ਉੱਥੇ।
ਕਿੰਨੇ ਬਹਿਣਾ ਹੈ?
ਵੀਰ ਜੀ, ਰਿਸਕ।
ਤੁਸੀਂ ਕਰਨ ਨੂੰ ਵਰ ਲਓ ਫਿਰ ਵੈਲਡਿੰਗ ਵੀ ਜੀ, ਤੁਸੀਂ ਬਹਿਣਾ ਤੇ।
ਕਹਿੰਦਾ ਮੈਂ ਹੀ ਲਿਆ।
ਮੈਂ ਵਿਆਹ ਕਰਨਾ ਤੇ ਨਹੀਂ ਕਿ ਮੇਰੇ ਕੋਲ ਨਹੀਂ ਮਗਰਾੜ ਤੇ ਡਿੱਗਿਆ ਜਾਇਆ ਕਰਨਾ, ਪਰ ਵੈਲਡਿੰਗ ਕਿਹਨੇ ਕਰਕੇ ਦਿਆ ਕਰਨਾ ਡਿੱਗਿਆ ਤੇ।
ਵੈਲਡਿੰਗ ਸੈੱਟ ਨਾਲ ਇਹ ਲਾ।
ਵੈਲਡਿੰਗ ਫਿਰ ਤੂੰ ਹੀ ਕਰ, ਤੂੰ ਬਹਿਣਾ ਤੇ।
ਪਾਣੀ ਪਾ ਲਈਏ ਤੇ।
ਉਹ ਵੀ ਕੁਛ ਨਹੀਂ ਹੋਇਆ ਸਵੇਰ ਦਾ, ਬਸ ਇਹਨੂੰ ਹੀ ਚੰਬਣੇ ਹਲੇ।
ਹੋਰ ਕੀ।
ਟਾਈਮ ਮੈਨੂੰ ਲੱਗਦਾ 12 ਵੱਜ ਗਏ ਆ।
ਉਹ ਨਹੀਂ ਕੀਤਾ ਸਵੇਰ ਦਾ।
ਤੂੰ ਤਾਂ ਉੱਠਿਆ ਬੜੇ ਸਵਖਤੇ ਆ।
ਮੈਂ ਉਦੋਂ
ਮੈਂ ਆ ਗਿਆ ਚਾਹ ਪੀ ਕੇ ਆ ਗਿਆ
ਓਏ ਪੱਠੇ ਵੱਢਣ ਚਲ ਗਿਆ, ਉਦਾਂ ਨਹੀਂ ਬਾਪੂ ਨੇ ਵੱਢ ਲੈਣੇ, ਬਾਪੂ ਮੱਸਿਆ ਚਲ ਗਿਆ।
ਜਿਹਨੇ ਵੀਡੀਓ ਦੇਖਣੀ ਉਹ ਵੀ ਐਨਕਾਂ ਲਾ ਕੇ ਇੱਥੇ ਵੀ ਚੁੱਪ ਚ ਕਿਹੜਾ।
ਆਹ, ਅੱਖਾਂ ਨਾ ਖਰਾਬ ਕਰ ਲੈ।
ਸਹੀ ਗੱਲ ਆ।
ਬਾਅਦ ਨਾ ਸਾਨੂੰ ਗਾਲਾਂ ਕੱਢੇ ਵੀ ਵੀਡੀਓ ਵਿਖਾਉਂਦੇ ਨੇ ਕਰੰਟ ਪਾਤਾ ਖਾਏ।
ਲਓ ਵੀ ਕੱਢ ਲਿਆ ਆਪਾਂ ਦੂਜੇ ਪੇਟੀ ਚੋਂ ਸਾਰਾ ਸੰਦ ਸਮਾਨ, ਵਾਇਰਿੰਗ, ਐਂਪ, ਤੇ ਹੁਣ ਕਰਦੇ ਹਾਂ ਵਾਇਰਿੰਗ, ਫਿਰ ਵੂਫਰ ਫਿੱਟ ਕਰਾਂਗੇ ਤੇ ਓਵਲ ਵਾਲੀ ਪੇਟੀ ਹਲੇ ਬਣ ਕੇ ਆਉਣੀ ਆ, ਫਿਰ ਲਾਵਾਂਗੇ। ਤੇ ਜੱਬਦਿਆਂ ਜੁੱਬਦਿਆਂ ਅਸੀਂ ਪੇਟੀ ਫਿੱਟ ਕਰ ਲਈ। ਉੱਦਾਂ ਬੜੀ ਮੁਸ਼ਕਲ ਦਾ ਲੈਵਲ ਹੋਇਆ ਸਾਡੇ ਕੋਲ ਤੇ ਮਿਸਤਰੀ ਚੰਗੇ ਉੱਦਾਂ ਛੇਤੀ ਕਰ ਦਿੰਦੇ। ਤੇ ਹੁਣ ਕਰਦੇ ਹਾਂ ਵਾਇਰਿੰਗ ਸ਼ੁਰੂ ਇਹਦੀ, ਤੇ ਦਿਖਾਉਂਦੇ ਹਾਂ ਤੁਹਾਨੂੰ ਨਾਲ ਨਾਲ ਕਿੱਦਾਂ ਕਿੱਦਾਂ ਹੋਣੀ ਆ।
ਏਦਾਂ ਹੀ ਆ, ਤੇਰੀ ਚੀਜ਼ ਪਤਲੀ ਹੁੰਦੀ ਯਾਰ ਕਿ ਦੂਜਾ ਵੀ ਪੈਂਟ ਪਾ ਲੈ ਜਿਹੜਾ ਵੇਖ ਕੇ ਰੋਣ ਨਿਕਲ ਜਾਂਦਾ ਸੀ।
ਦੋ ਤਾਰਾਂ ਪਾਈਆਂ ਸੀ, 10 mm ਦੀ ਤਾਰ ਪਾਈ ਆ,
ਆਪ ਪਾਉਣ ਲੱਗਾ ਸੀ ਉਧਰ। ਹਾਂਜੀ, ਅਨੰਦਪੁਰ ਹੈ। ਉਹ ਜੀਨ ਦੀ ਪੈਂਟ ਆਪ ਪਾਉਣ ਲੱਗਾ, ਦੂਜਾ ਪਾ ਉਹ ਬੜੀ ਮੋਟੀ।
ਸਲੀਵ ਚਾੜ ਕੇ ਪਾਉਣੀ ਸਾਰੇ।
ਮੈਂ ਕਿਹਾ ਜੀ ਦੀ ਪੈਂਟ ਪਾਈ ਨਾ।
ਪਾਉਣ ਤਾਂ ਲੱਗਾ ਹਾਂ, ਕਹਿਣ ਤੇ ਗਿਆ ਨਾ ਵੀ ਅੱਜ ਪਾ ਨਾ ਲਵਾਂ। ਆਉਂਦਾ ਤਾਂ ਸਹੀ ਤੇਰੀ ਸੇਵਾ ਵੀ ਹੋਈ।
ਤਾਰਾਂ ਦੋ ਹੀ ਪਾ ਲਈਏ ਹੁਣ, ਤੀਜੀ ਰਹਿਣ ਦੇ ਹੁਣ, ਕਿਹੜੇ ਦੇ
ਦੋ ਹੀ ਪਾਉਣੀਆਂ।
ਆ ਕੱਢ ਦੇ ਇੱਕ ਨੀਲੀ ਫਿਰ ਕਿ ਖੱਟੀ ਕੱਢ ਦਈਏ।
ਕਿੰਨੀਆਂ ਵਾ ਇੱਥੇ? ਦੋ ਹੀ ਆ ਹੋਰ ਕੀ।
ਤਿੰਨ ਆ ਵੇ ਭਰਾ,
ਇੱਥੇ ਤਾਂ ਜਿਹੜੇ ਦੋ ਆ।
ਤਾਂ ਉਹ ਨਹੀਂ ਪਈ ਇੱਕ ਥੱਲੇ। ਕੀ ਹੋ ਗਿਆ ਮਿਸਤਰੀ, ਰੋਟੀ ਨਹੀਂ ਖਾਧੀ ਤੂੰ?
ਠੀਕ ਆ। ਆ ਤੇ ਮੈਂ ਇੱਥੋਂ ਵੱਖਰੀ ਕਰ ਦੇਣਾ ਜਿਹੜੀ ਵੱਖਰੀ ਇੱਥੋਂ ਹੀ ਆ।
ਖੱਟੀ ਕੱਢ ਦਈਏ, ਇਹ ਛੋਟੀ ਸੀ।
ਵੇਖ ਲੈਂਦੇ ਆਪਾਂ ਤਾਂ ਦੂਜੀ ਨਵੀਂ ਚਾੜਨੀ, ਇਹੋ ਚਾੜਨੀ।
ਇਹਨੂੰ ਕੀ ਹੋਇਆ, ਚੰਗੀ ਭਲੀ ਏ।
ਟੁੱਟੀ ਕਿਤੇ ਇਹੋ ਚਾੜ ਦੇਣੇ, ਟੁੱਟੀ ਕਿਤੇ ਨਵੀਂ ਚਾੜ ਦੇਣੇ। ਕੱਢ ਦੇ ਸਲੀਵ ਚ ਕੱਢ ਦੇ ਇੱਕ ਤਰ੍ਹਾਂ।
ਉੱਥੇ ਹੀ ਟੇਪ ਸ਼ੁਰੂ ਤੇ ਹੋਣੀ, ਉਹਦੇ ਨਹੀਂ ਹੋਣੀ ਕਿਤੇ। ਫੜ ਇਹਨੂੰ, ਖਿੱਚ ਦੇ ਉਹਨੂੰ, ਸਲੀਵ ਨੂੰ ਫੜ।
ਉਹ ਲਾ ਲਈ ਇਹਨੇ।
ਸਲੀਵ ਖਾਦਾ ਸੀ ਜ਼ਿਆਦਾ। ਕੱਟੀ ਜ਼ਿਆਦਾ ਆ ਫੜ। ਇਹ ਵੀ ਉਹਦੀ ਕੱਟੀ ਇਹਦੀ
ਨਹੀਂ ਲੰਮੀ।
ਵਿੱਚ ਆ ਮੈਂ ਤਾਂ ਪਹੁੰਚ ਜਾਣੀ ਨੀਲੀ ਵਾਲੀ।
ਹੂੰ।
ਆ ਵੀ ਪਹੁੰਚ ਜਾਣੀ।
ਹਾਂ ਠੀਕ ਆ, ਦੋਵੇਂ ਪਾ ਦਿੰਦੇ, ਖੱਟੀ ਰਹਿੰਦੇ ਨੇ, ਫਿਰ ਜਦੋਂ ਉੱਤੇ ਆ ਲਾਵਾਂਗੇ ਫਿਰ ਪਾ ਲਾਂਗੇ। ਚੱਲ ਫਿਰ। ਜਹਾਜ਼ ਨੇ ਜਾਨ ਨੂੰ ਸਿਆਪਾ ਪਾ ਲਿਆ, ਕਹਿ ਕੇ ਮੈਂ ਹੁਣੇ ਕੱਢ ਦੇਣੀ।
ਨਹੀਂ, ਆ ਇੱਕ ਨਿਕਲ ਗਈ ਪੈਨ, ਇੱਕ ਰਹਿ ਗਈ।
ਅੱਧਾ ਘੰਟਾ ਹੋ ਗਿਆ ਜੱਬਣ ਦੇ ਨੂੰ। ਇਹੋ ਤੇ ਟੁੱਟੀ।
ਉਹ ਦੋ ਹੁੰਦੀਆਂ ਤਾਂਬੇ ਦੀਆਂ ਇਹ ਚ। ਆ ਵੀ ਇੱਕ ਕੱਢਤੀ, ਇੱਥੇ ਸੁੱਟੀ ਹੋਣੀ, ਲੱਭ ਲਾ।
ਕਹਿਣਾ ਵੀ ਇੱਕੋ ਜਿਹੀ ਨਹੀਂ ਆਈ।
ਜੱਬ ਪਾ ਲਿਆ, ਜਾਨ ਨੂੰ ਸਿਆਪਾ ਪੈ ਗਿਆ, ਹੁਣ ਨਿਕਲਣ ਡਈ ਨਹੀਂ।
ਨਿਕਲਦੀ ਕਿਉਂ ਨਹੀਂ, ਵੇਖੀ ਆਹ ਰਹਿ ਗਈ ਆ। ਚੁੱਕੇ।
ਇਹ ਨਹੀਂ ਜਹਾਜ਼ ਦੇ ਕੋਲ ਨਿਕਲਦੀ। ਲੱਗਾ ਰਿਹਾ ਤੂੰ, ਅਸੀਂ ਇੰਨਾ ਚਿਰ ਐਂਪ ਕੱਸ ਲਈਏ ਦੂਸਰੇ।
ਉਹ ਚੱਲਣੀ ਮੈਂ ਵੀ ਬਣਦਾ ਉਹ ਕੰਮ।
ਹਾਂ, ਐਂਪਾਂ ਦੀਆਂ ਲੀਡਾਂ ਹੀ ਕੱਢੀਆਂ ਮੈਂ।
ਦੋ ਐਂਪ ਲੱਗ ਗਏ ਤੇ ਇੱਕ ਹੁਣ ਡਾਕਟਰੀ ਕਰਨ ਦੇ ਜੱਜ ਸਾਹਿਬ। ਆਹ ਆਪਣਾ ਸਟੀਰੀਓ ਆ ਪੈਨਰ ਦਾ, ਇਹ ਚੋਂ ਘੱਟਾ ਹੀ ਕੱਢ ਲਈਏ ਯਾਰ ਖੋਲ ਕੇ ਇਹਨੂੰ। ਹੈਂ? ਸਕਰੀਨ 'ਚ। ਚਲੋ ਮੈਂ ਇਹਦੀ ਡਾਕਟਰੀ ਕਰ ਲਾਂ ਚਿਰ, ਬਾਕੀ ਵਲੌਗ ਫੇਰ ਬਣਾਉਣੇ। ਨਹੀਂ, ਕੋਈ ਨਹੀਂ, ਰਹਿਣ ਦੇ।
ਕੱਟਣ ਦਾ ਤਾਂ ਮੇਰੇ ਦਿਮਾਗ 'ਚ ਗੱਲ ਵੀ ਨਹੀਂ ਆਈ।
ਆਪੇ ਹੀ ਕਿੱਦਾਂ ਹੁੰਦੀ ਆ। ਸਿਰ ਨਾ ਲਾ ਜੂ ਤੇਰਾ। ਆਹ ਤੇ ਲੈ ਸਿੱਧੀ ਜਿਹੀ ਵਾਇਰਿੰਗ ਗਰਮ ਤਾਰਾਂ ਲਾ ਕੇ ਤੇ ਤੋਂ ਐਂਪ ਤੇ ਜੋ ਕੇ ਦੇ ਦੇਣੀਆਂ ਤੇ।
ਲੱਡੂ ਪਏ ਖਾਦੇ ਯਾਰ।
ਖੁੱਲ ਗਈ ਆ। ਆਹ ਵਰਮਾ ਪਿਆ ਵਿੱਚ ਲਾ ਕਾਲੀ
देखो देखो क्या हुआ।
ਓਏ ਓਏ, ਮੁੰਡਾ ਪੂਰਾ ਜਗਾੜ ਆ, ਐਵੇਂ ਨੀ ਪੰਜਾਬ ਪੁਲਿਸ ਦੀ ਪਾਈ ਇਹਨੇ।
इधर
ਆਈ ਲਾਤਾ ਹੀ ਆਪੇ।
देखो देखो।
ਪਹਿਲਾਂ ਨਹੀਂ ਹੁੰਦਾ। ਪਹਿਲਾਂ ਤਾਰਾਂ ਵਾਲਾ ਫਿਰ ਥੱਲੇ ਫਿੱਟ ਕਰ ਦਾਂਗੇ ਇਹਨੂੰ।
ਹੋਰ ਸ਼ਵੀਨ ਕਿੱਥੇ ਲਾਉਣੇ ਮਾਰਨੇ, ਠੀਕ ਆ।
ਇਹ ਪੈ ਗਿਆ ਪੰਗਾ, ਦੁਬਾਰਾ ਤੋਂ ਕਰ ਦੇ।
ਚੱਲ
ਲੋ ਵੀ ਆਪਾਂ ਕਰਨ ਲੱਗੇ ਹੋਰ ਫਿੱਟ ਤੇ ਇਹਦੇ ਹੁਣ ਤਾਂ ਦੱਸ ਦਈਏ ਪਲੱਸ ਮਾਈਨਸ ਕਿੱਦਾਂ ਲਾਉਣੇ ਆ ਡਬਲ ਕੋਇਲ ਦੇ। ਇੱਕ ਪਾਸੇ ਲੈ ਲੈਣੀ ਮਾਈਨਸ ਤੋਂ ਤਾਰ ਤੇ ਦੂਸਰੇ ਪਾਸੇ ਲਾ ਦੇਣੀ ਪਲੱਸ ਨੂੰ, ਤੇ ਇਧਰੋਂ ਮਾਈਨਸ ਪਲੱਸ ਲਾ ਕੇ ਤੇ ਐਂਪ ਨੂੰ ਸਿੱਧਾ ਪਲੱਸ ਤੇ ਪਲੱਸ ਤੇ ਮਾਈਨਸ ਤੇ ਮਾਈਨਸ ਲਾ ਕੇ ਫਿੱਟ ਕਰ ਦੇਣਾ। ਕਈਆਂ ਵੀਰਾਂ ਨੂੰ ਸਮਝ ਲੱਗਦੀ, ਕੰਮ ਸੌਖਾ ਹੀ ਹੈ। ਆ ਫੇਰ ਵੇਖ ਲਓ, ਇੱਕ ਪਲੱਸ ਨੂੰ, ਇੱਕ ਮਾਈਨਸ ਨੂੰ, ਇਧਰੋਂ ਐਂਪ ਤੋਂ ਪਲੱਸ ਤੇ ਇਧਰੋਂ ਐਂਪ ਤੋਂ ਮਾਈਨਸ ਲਾ ਕੇ ਤੇ ਵੂਫਰ ਚੱਲ ਜਾਣਾ। ਇਹ ਡਬਲ ਕੋਇਲ ਸੌਖਾ ਹੀ ਕੰਮ ਹੈ, ਇੰਨਾ ਔਖਾ ਨਹੀਂ। ਔਰ ਅਸੀਂ ਕਰਦੇ ਹਾਂ ਫਿੱਟ। ਫੜ ਵਿੱਕੀ, ਲਾ ਨਾਲ ਇਹਨੂੰ, ਭਾਰਾ ਕਾਫੀ ਇਹਨੂੰ। ਇਹਦੇ ਚਲਾ।
ਮਾਮਾ, ਆਈਫੋਨ ਆਵਾਜ਼ ਬੜੀ ਚੁੱਕਦਾ, ਭਾਵੇਂ ਹੌਲੀ ਬੋਲੀ ਯਾਰ।
ਇੱਧਰ ਆ ਓਏ ਜੋਬਨ, ਆ ਫੋਨ ਫੜੀਂ।
ਆ ਜਾ, ਵੂਫਰ ਫੜ ਲੈ।
ਫੜ ਤੂੰ ਆ, ਅਸੀਂ ਫਿੱਟ ਕਰੀਏ।
ਯੋ ਚਾਚੂ ਜੀ। ਹਾਂਜੀ ਜਹਾਜ਼ ਜੀ, ਕੀ ਵੇਖਦੇ?
ਮੈਂ ਨਾ ਟੀਕਾ ਜੀ ਬਹੁਤ।
ਉਹ ਬਹੁਤ ਸਹੀ ਆ।
ਕਿਉਂ ਗਾਲਾਂ ਕੱਢਦਾ ਮੈਂ? ਚੱਲ ਆ ਇਹਨੂੰ ਇੱਥੇ। ਉਹ ਥੱਲੇ ਆ, ਤਾਰ ਨਹੀਂ ਲਾਉਣੀ, ਵਿੱਚ ਲਾਉਣ ਲੱਗਾ ਇਹਨੂੰ।
ਓਏ ਰੌਲਾ ਜਿੱਦਾਂ ਮਰਜ਼ੀ ਪਾਈ ਜਾਓ, ਕੱਟਣੀ ਨਹੀਂ ਇਹ ਬਾਤ ਨਹੀਂ ਫਿਰ।
ਹੈਂ?
ਕੱਟਣੀ ਨਹੀਂ ਉਹ ਬਾਤ, ਜੋ ਮਰਜ਼ੀ ਜਿੱਦਾਂ ਮਰਜ਼ੀ ਬਿਠਾਣਾ।
ਜਿੰਨੇ ਮਰਜ਼ੀ ਫੁਕਰੀਆਂ ਮਾਰੀ ਜਾਓ, ਇਹ ਨਹੀਂ ਕੱਟਣੀਆਂ ਫਿਰ।
ਕੱਟਣੀ ਨਹੀਂ ਹੈ, ਸਹੀ ਗੱਲ ਏ। ਜਿੱਦਾਂ ਤੂੰ ਚੱਲੇਗਾ ਉਦਾਂ ਮੈਂ ਜਾਣਾ।
ਇਹ ਬੰਦੇ ਲੜਦੇ ਹੋਏ ਅੱਗੋਂ। ਕੀ ਕਰਨ ਡਿਆ ਗੇਂਦੀ ਉੱਤੇ ਯਾਰ ਨੂੰ?
ਇੱਧਰ ਲਿਆ ਲੱਗੇ ਓਏ, ਦਿਖਾ ਦੇ ਇਧਰੋਂ।
ਲਓ।
ਇਧਰੋਂ ਮਾਈਨਸ ਲਾ ਦੇਣੀ ਆ ਤੇ ਇਧਰੋਂ ਇੱਕ ਪਲੱਸ ਲਾ ਦੇਣੀ।
ਉਹ ਨੂਰੀ ਕਿੱਦਾਂ ਆ ਗਿਆ ਹੁਣ ਵਿੱਚ?
ਕੱਟ ਦੇ।
ਕੱਟਿਆ ਹੀ ਆ।
ਤੇ ਇੱਕ ਚ ਲਾ ਦੇਣੀ ਆ ਤੇ ਬਸ ਕੰਮ ਹੋ ਗਿਆ।
ਬਾਅਦ ਚ ਉੱਤੇ ਘੱਲ ਦੇਣੀ ਆ।
ਓਕੇ। ਉੱਤੇ ਕਿੱਥੇ ਘੱਲ ਦੇਣੀ ਆ, ਉਹ ਤੋਂ ਬਾਹਰ ਕੱਢਣੀ ਆ।
ਅੱਛਾ।
ਚੱਲ।
ਠਾਂ ਲੈਣ ਦੀਆਂ।
ਲਓ ਵੀ, ਅੱਜ ਕੱਲ੍ਹ ਲੇਟ ਨਾਈਟ ਕੰਮ, ਸਿਸਟਮ ਲਾਉਣ ਵਾਲਾ। ਪੇਟੀ ਬਣ ਕੇ ਆ ਗਈ ਹੈ ਛੋਟੀ। ਮਿਸਤਰੀ ਨੇ ਬਹੁਤ ਹਨੇਰਾ ਕਰਤਾ ਤੇ ਹੁਣ ਅੱਜ ਕਰਨ ਲੱਗੇ ਆ ਫਿਟਿੰਗ ਸਾਰੀ ਜਿਹੜੀ ਰਹਿ ਗਈ ਸੀ। ਵੂਫਰ, ਸਟੀਰੀਓ ਤੇ ਸਟੀਰੀਓ ਵੀ ਲਾਤਾ। ਇਹਦੇ ਵਾਇਰਿੰਗ ਹੋ ਗਈ ਹੈ, ਸਟੀਰੀਓ ਲੱਗਣਾ। ਤੇ ਵੂਫਰ ਲੈ ਰਹਿੰਦੇ ਦੋ ਫਿੱਟ ਕਰਨ ਵਾਲੇ, ਦੋ ਹੋ ਗਏ ਆ। ਦੋ ਰਹਿੰਦੇ ਆ ਤੇ ਵਾਇਰਿੰਗ ਵੂਰਿੰਗ ਕਰਕੇ ਅੱਜ ਚਾਲੂ ਕਰਕੇ ਸੌਵਾਂਗੇ। ਫਿਰ ਟਰਾਲੀ ਦੀ ਛੱਤ ਸ਼ੁਰੂ ਕਰਦੇ ਹਾਂ।
ਐਚਡੀ।
ਇਹ ਤੇਰੇ ਮੱਥੇ 'ਚ ਗੋਲੀ ਮਾਰਨੀ।
ਆਂਦਾ ਗਿਆਨੀ, ਤੇਰੇ ਮੱਥੇ 'ਚ ਗੋਲੀ ਮਾਰਨੀ।
ਏਦਾਂ ਪਾਉਂਦੀ, ਏਦਾਂ ਪਾਇਆ ਕਰੋ ਤੁਸੀਂ।
ਕੀ ਕਰਨੇ ਆ ਓਏ?
ਉਹ ਟੁੱਟ ਜਾਣੀ।
ਉਹ ਤਾਂ ਖਰਾਬ ਹੋਈ ਸੀ ਪਹਿਲਾਂ, ਤਾਂ ਹੀ ਅੜ ਗਈ, ਨਹੀਂ ਤੇ ਅੱਗੇ ਉਧਰੋਂ ਕਿੱਦਾਂ ਆ ਗਈ ਤੁਰੀ।
ਮਿਸਤਰੀ, ਤੇਰੇ ਤੋਂ ਇਹ ਉਮੀਦ ਨਹੀਂ ਜੋ ਤੂੰ ਕਰਨ ਡਿਆ ਵਾ।
ਵਾਹ ਯਾਰ, ਉਹ ਵਿੱਚ ਜਦੋਂ ਖਰਾਬ ਆ, ਉੱਥੇ ਅੜ ਜਾਂਦੀ ਹੈ।
ਤੇ ਨਵੀਂ ਪਾ ਲਓ।
ਇਹ ਸਰ ਗਿਆ, ਉਹ ਵਧੀਆ ਆ ਗਈ।
ਸਲੀਬ ਚੜਾਈ ਤੇ ਇਹਨੂੰ ਲੈ ਜਾਓ, ਭਾਵੇਂ ਇਹਨੂੰ ਲੈ ਜਾਓ।
ਇਹ ਗੱਲਾਂ ਕਹਿੰਦੇ ਨੇ ਲੈ ਜਾਓ।
ਤੂੰ ਬਾਜਾ, ਤੈਨੂੰ ਕਿ ਜੱਟ ਨੇ ਫੜ ਲੈਣਾ। ਤੂੰ ਮੱਲਾ ਹੀ ਬਣਿਆ।
ਮੁੱਲਾ ਜੀ। ਪਰਨਾ ਤੈਨੂੰ ਗੜੀ।
ਹੋ ਗਿਆ ਜੀ ਹੁਣ ਇਹ ਪਰਨਾ, ਹੁਣ ਇਹ ਆਇਆ, ਰਹਿਣ ਦੇ ਹੁਣ।
ਉਹ ਠੀਕ ਹੈ, ਇੱਧਰ ਆ।
ਇਹ ਪੰਮਾ ਲੱਗਾ ਏ ਛੇਕ ਮਾਰਨ।
ਛੇਕ ਨਾ ਕਰੀ ਸਾਲਿਆ।
ਸਾਲਿਆ, ਛੇਕ ਕਿਹਾ ਵਾ। ਛੇਕ ਮਾਰਨਾ ਕਿਹੜਾ ਸੌਖਾ ਈ, ਜ਼ੋਰ ਲੱਗਣ ਡਿਆ ਪੂਰਾ। ਚਾਚਾ, ਵਾਹਵਾ ਜ਼ੋਰ ਲੱਗਾ ਛੇਕ ਮਾਰਦਿਆਂ।
ਨਹੀਂ, ਉਹ ਨਹੀਂ ਲੱਗਾ ਮੇਰਾ ਮਾਰ।
ਐਕਸਪੀਰੀਅੰਸ ਬੜਾ ਨਾ ਪੁਰਾਣਾ। ਯਾਰ ਹਿਲਾਉਂਦੇ ਹੋਏ ਵਿੱਕੀ ਵੀਰ ਨੇ ਪੂਰੀ ਹੈਲਪ ਕੀਤੀ ਨਾਲ ਪੇਟੀ ਫੜ ਕੇ।
ਬਰਾਬਰ ਹੀ ਹੈ, ਉਧਰੋਂ ਵੀ ਬਰਾਬਰ ਹੈ।
ਬਰਾਬਰ ਬਰਾਬਰ ਆ।
ਹੈਂ?
ਅਰਸ਼ ਵੀਰ ਨੂੰ ਪੁੱਛ ਲਓ। ਦੂਜਾ ਛੇਕ ਮਾਰਨ ਲੱਗੇ ਆ।
ਚੱਲ।
ਪੂਰੀ ਘੜਿੱਚ ਘੜਿੱਚ ਆ ਵੇਖੋ। ਇਹਨੂੰ ਕਹਿੰਦੇ ਪੰਮਾ। ਛੇਕ ਖੁੱਲ੍ਹਾ ਕਰਦੇ ਹੋਏ।
ਇਹ ਹੁਣ ਬੋਲੀ ਜਾਣਾ ਤੇ ਬਾਅਦ ਚ ਨੇ ਕਹਿਣਾ ਕੱਟ ਦੇ, ਮੇਰੀ ਆਵਾਜ਼ ਨਹੀਂ ਸਹੀ ਆਈ। ਉਹ ਕੱਟਿਆ ਨਹੀਂ ਜਾਣਾ।
ਕੰਮ ਜੋਰਾਂ ਸ਼ੋਰਾਂ ਦਾ ਹੀ ਚੱਲਣ ਡਿਆ ਵੀ। ਇੱਧਰ ਰੋਲ ਵੀ ਕੱਸੇ ਗਏ, ਆਹ ਰਹਿ ਗਿਆ ਇੱਕ। ਥੱਲੇ ਜਹਾਜ਼ ਨਾਲ ਹਨੇਰੀ ਚੁੱਕੀ, ਇੱਕ ਪੇਚ ਚਾਹੀਦਾ ਉਹਨਾਂ ਨੂੰ।
ਓਏ।
ਤੇ ਠੰਡ ਹੋਈ ਪਈ।
ਮੁੱਲਾ ਜੀ ਆਏ, ਮਲਾਣਾ ਜੀ ਆਏ।
ਉਹ ਕਰ ਵੇਲਾ ਭਰਾ ਨਹੀਂ ਉਹ ਨਾ ਕਰ।
ਬੰਦਾ ਲਾਹੌਰ ਤੋਂ ਆਇਆ ਮਿਊਜ਼ਿਕ ਸਿਸਟਮ ਕਰਾਉਣ ਸਾਡੇ ਨਾਲ ਫਿੱਟ।
ਨਾ ਕਰ, ਚੱਲ ਉਹਨੇ।
ਫੋਨ ਛੱਡੀ, ਫੋਨ ਨਾ ਲੈ ਕੇ ਫੜਾ ਦੇ ਨਾ, ਉਹ ਫੋਨ ਆਣੀ ਆ।
ਉਹ ਤੇਰੀ ਜੈਕਟ ਤੇ ਪਛਾਣ ਆਈ ਨਹੀਂ ਸਾਰਿਆਂ ਨੂੰ।
ਆਈ।
ਪਿਓ ਪੁੱਤ ਵੇਖ ਲਓ ਜੋੜੀ ਇਹਨਾਂ ਦੀ। ਹੁਣ ਤਾਂ ਪਤਾ ਲੱਗ ਗਿਆ ਹੁਣ।
ਉਹ ਨਾ ਕਰ। ਕਿਤੇ ਵੇਖ ਲੈਂਦੇ ਰਿਸ਼ਤੇਦਾਰ ਸਾਡੇ।
ਬੜਾ ਚਿੱਟਾ ਬੰਨ੍ਹਿਆ ਉਹ ਮੈਂ।
ਹਾਂ।
ਵੇਖ।
ਚਿੱਟਾ।
ਅਰੇ ਓ ਯਾਰ,
ਤੇਰਾ ਹੀ ਰੰਗ।
ਪੂਰੀ ਯੈਸ ਆਉਂਦੀ ਮੇਰੀ ਆ।
ਇਹ ਕਹ ਨਹੀਂ ਭਾਈ, ਲੰਬਾ ਥੋੜਾ ਜਿਹਾ।
ਤੇ ਚਲੋ ਵੀ ਹੁਣ
ਸੌਂ ਜਾਓ ਤੁਸੀਂ।
ਤੁਸੀਂ ਸੌਂ ਜਾਓ, ਸਾਨੂੰ ਹਲੇ 1 ਘੰਟਾ ਲੱਗ ਜਾਣਾ।
ਟਾਈਮ ਵਿਖਾ ਦੇ ਕੋਈ ਟਾਈਮ।
ਟਾਈਮ ਅੱਗੇ ਦਿਖਾ ਦਾਂ ਤੁਹਾਨੂੰ, ਪਤਾ ਜੋੜੀ ਦਿਖਾਤੀ, ਇਹਦੇ ਵਿੱਚ ਟਾਈਮ ਹੀ ਆ ਹੀ ਗਿਆ। ਚੱਲਣ ਦਿਆ ਲੇਟ ਨਾਈਟ, ਅੱਜ ਸਿਸਟਮ ਚਾਲੂ ਕਰਕੇ ਸੌਣਾ। ਦਿਨ ਰਹਿ ਗਏ ਥੋੜ੍ਹੇ ਮੇਲੇ 'ਚ ਤੇ ਕੰਮ ਬਹੁਤ ਸਾਡਾ ਹਲੇ। ਟਰਾਲੇ ਦੇ ਛੱਤ ਪਾਉਣੀ, ਬੰਪਰ ਬਣਾਉਣਾ ਹਲੇ, ਤੇ ਕੋਈ ਸਟੀਕਰ ਸਟਾਕਰ ਲਵਾਉਣਾ ਤੇ
ਰੌਲਾ ਇਹ ਤੇ ਲੱਗਦਾ ਹੁੰਦਾ ਫੋਨ ਫਾਨ ਕਰਕੇ।
ਹੋਰ ਕੱਢ ਕੇ ਜਾਵਾਂਗੇ ਮੇਲੇ ਤੇ ਪੂਰੀ।
ਕਰ ਲਈਆਂ ਰਿਪਲਾਈ ਨਹੀਂ ਦੇਣਾ ਜਦੋਂ ਤੁਹਾਨੂੰ ਮੈਂ।
ਚਲੋ ਫਿਰ ਬਾਕੀ ਤੁਹਾਨੂੰ ਚਾਲੂ ਕਰਕੇ ਦਿਖਾਵਾਂਗੇ ਹੁਣ। ਉਹ ਵੀ ਸਾਰਾ ਕੁਛ ਹੋ ਗਿਆ ਫਿੱਟ, ਹੁਣ ਲਾਉਣ ਲੱਗੇ ਆ ਵੂਫਰਾਂ ਦੀਆਂ ਤਾਰਾਂ। ਕਈ ਵੀਰਾਂ ਦੇ ਨਾ ਉਹ ਵੂਫਰ ਖੜਕਦੇ ਜਿਹੇ ਹੁੰਦੇ, ਉਹ ਪੁੱਠੇ ਲੱਗ ਜਾਂਦੇ ਪਲੱਸ ਮਾਈਨਸ। ਇਹਨਾਂ ਦਾ ਚੈੱਕ ਕਰਨ ਦਾ ਤਰੀਕਾ ਹੈ ਕਿ ਇੱਕ ਲੈ ਲਓ ਸੈੱਲ ਤੇ ਉਹਨੂੰ ਲਾ ਕੇ ਵੇਖ ਲਓ। ਜਦੋਂ ਸਹੀ ਪਲੱਸ ਜਿਹੜਾ ਵੇਖਣਾ ਉਹਨੂੰ ਪਲੱਸ ਵਾਲੇ ਪਾਸੇ ਵੇਖੀਂ, ਚੈੱਕ ਕਰੀਂ, ਜਦੋਂ ਬਾਹਰ ਨੂੰ ਵੂਫਰ ਆਉਣ ਲੱਗ ਜੇ ਪਲੱਸ ਵਾਲੀ ਸਾਈਡ ਤੋਂ, ਉਹਨੂੰ ਪਲੱਸ 'ਚ ਲਾ ਦਿਓ ਤੇ ਮਾਈਨਸ 'ਚ ਮਾਈਨਸ ਲਾ ਦਿਓ ਤੇ ਫਿਰ ਸਹੀ ਚੱਲਣਗੇ। ਜਿਹੜੇ ਪੁੱਠੇ ਲਾ ਲੈਂਦੇ ਇੱਕ ਤੇ ਉਹਨਾਂ ਦੀ ਬੇਸ ਥੋੜ੍ਹੀ ਘੱਟ ਰਹਿੰਦੀ, ਉੱਤੋਂ ਖੜਕਦੇ ਆ ਥੋੜ੍ਹੇ।
ਹਾਂਜੀ, ਫੋਨ ਫੜਾਵਾਂ?
ਇਹ ਸਾਡਾ ਫੋਰਮੈਨ ਹੈ ਜਿਹੜਾ ਥੱਲੇ ਗਿਆ, ਉਹਨੂੰ ਸਮਝ ਨੀ ਲੱਗਣ ਦੀ ਹੁਣ।
ਜਾ ਵੇਖ।
ਪੁੱਠਾ ਕਿੱਧਰੋਂ, ਸਿੱਧਾ ਕਿੱਧਰੋਂ।
ਦੇਸੀ ਹੱਡੀਆਂ ਖਾ ਲਓ ਥੱਲੇ।
ਤੇਰੇ ਵੱਸ ਦੀ ਗੱਲ ਹੀ ਨਹੀਂ ਹੈ। ਉਹ ਸਾਹਿਬ ਆ ਗਏ ਭੋਏ ਨੇ ਮੂਹਰੇ। ਚੱਲ ਦੂਜੇ ਪਾਸੇ ਲਾ, ਪੁੱਠਾ ਆ। ਕਰੀਂ ਲਈ। ਹਾਂ ਠੀਕ ਹੈ, ਓਕੇ। ਹੁਣ ਪਤਾ ਲੱਗ ਹੀ ਗਿਆ ਹੋਣਾ ਬਾਹਰ ਅੰਦਰ ਜਾਂਦੇ ਨੂੰ। ਇਹ ਪੁੱਠਾ ਹੋ ਜਾਂਦਾ ਫਿਰ ਖੜਕਦੀਆਂ ਤੇ ਆਵਾਜ਼ ਵੀ ਘੱਟ ਆਉਂਦੀ ਹੈ। ਆਹ ਫੋਰਮੈਨ ਸਾਹਿਬ ਜਨਾਬ, ਪਤਾ ਹੀ ਨਹੀਂ ਲੱਗਾ ਕਰਨਾ ਚਾਹੀਦਾ ਕੀ ਹੈ, ਚਾਹੀਦਾ ਜੋ ਚਾਹੀਦਾ ਤੈਨੂੰ ਸਮਝ ਲੱਗੀ ਇਹਦੀ।
ਹਾਂਜੀ, ਟਰੈਕਟਰ ਵਾਲਿਓ ਕੀ ਚਾਹੀਦਾ? ਇਹ ਠੀਕ ਆ ਵੀ ਕੀ?
ਇੱਦਾਂ ਮੇਰੇ ਵੀਰ ਨੂੰ ਦਾ ਪਤਾ ਲੱਗ ਜਾਂਦਾ ਪੁੱਠੇ ਸਿੱਧੇ ਦਾ, ਤੇ ਉਹਨੂੰ ਕਰਕੇ ਵੇਖ ਲਓ, ਸੌਖਾ ਹੀ ਕੰਮ ਹੈ।
ਉਹ ਦੱਸਣ ਡਿਆ।
ਤੇ ਨਜ਼ਾਰੇ ਲਓ।
ਇਧਰ ਆ ਕੰਮ ਕਰੀ, ਇਧਰ ਮੋਕਾ ਚਾਹੀਦਾ ਜਿਹੜਾ ਬਣਿਆ।
ਚੱਲ ਕਿਹੜਾ ਆ?
ਹਾਂ, ਕਾਲਾ ਜਿਹਾ ਗੁਰਾ ਨਿਕਲ ਜਾਂਦਾ ਈ।
ਇਹ ਨਹੀਂ ਨਿਕਲਣਾ। ਚੱਲ ਮਾਮਾ, ਇਹ ਕਿਹੜਾ ਨਿਕਲ ਤੇਰਾ ਵੀ ਨਿਕਲ ਜਾਂਦੇ ਨੇ।
ਉਹ ਨਿਕਲ ਜਾਣਾ ਈ।
ਯਾਰ ਦਿਖਾ, ਇਹਨੇ
ਨਿਕਲ ਜਾਂਦੇ।
ਲੈ ਦੋ।
ਕਢਾਉਣਾ ਉਹਦੇ ਵਿੱਕੀ ਕੋ ਆ ਜਿਓ। ਆਹ ਚੀਜ਼ ਕਿਸੇ ਦੇ ਹੈਗੀ ਤੇ ਆਹ ਚੀਜ਼ ਕਿਸੇ ਨੇ ਕਢਾਉਣੀ ਤੇ ਆਹ ਬੰਦਾ ਕੱਢ ਦਿੰਦਾ ਜੀ।
ਆਹੋ, ਦਿਖਾ ਦੇ। ਇਹ ਦੂਜਾ ਮੱਲੂ ਨਗਰ ਦਾ ਡਾਕਟਰ ਆ ਗਿਆ।
ਜੁੱਤੀਆਂ ਪਲੀਆਂ ਤਾਰਾਂ ਲਾ ਕੇ ਦਊਂਗਾ।
ਆਪ ਆਪ ਅੱਖਾਂ ਲੱਗੇ ਛਾਈਆਂ
ਹੈ।
ਜੁੱਤੀਆਂ ਪਲੀਆਂ ਤਾਰਾਂ ਦਊਂ।
ਪਈਆਂ ਨੇ ਸਾਰੇ।
ਇਹ ਤਾਰੇ ਬੜੀ
ਉਹ ਵੀ ਰਾਤੀ ਹੀ ਹੋ ਗਿਆ ਲੇਟ, ਓਵਰ ਵੇਟ ਕਰਦੇ ਕਰਦੇ, ਤੇ ਚਲੋ ਉਹਨਾਂ ਕਰ ਲਈ ਫਿਰ ਰਾਤ ਬਣਾਇਆ ਨਹੀਂ। ਹੁਣ ਹੋ ਗਿਆ ਕੰਮ ਓਕੇ। ਲਾ ਕੇ ਪੈਨਲ ਦੇ ਚਾਰ ਪੇਟੀ ਵੀ ਫਿੱਟ, ਹਾਂ ਉਹ ਵੀ ਲੱਗ ਗਏ ਤੇ ਸਟੀਰੀਓ ਵੀ ਲੱਗ ਗਿਆ, ਵਾਇਰ ਵੂਰ ਹੋ ਗਈਆਂ। ਹੁਣ ਅੱਗੇ ਲਾਈਟਾਂ ਲੱਗਣ ਵਾਲੀਆਂ ਥੱਲੇ। ਤੇ ਮਿਲਦੇ ਹਾਂ ਫਿਰ। ਲਓ ਵੀ ਕਰ ਲਿਆ ਫਿਟਿੰਗ ਮਿਊਜ਼ਿਕ ਸਿਸਟਮ ਔਖੇ ਸੌਖੇ ਹੋ ਕੇ ਘਰ ਹੀ, ਮਿਸਤਰੀ ਨਹੀਂ ਲੱਭਾ, ਬਹੁਤ ਤੰਗੀ ਆਈ। ਤੇ ਜੇ ਜਾਣਕਾਰੀ ਵੀਡੀਓ 'ਚ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਸਾਡਾ, ਤੇ ਘੈਂਟ ਘੈਂਟ ਰੀਲਾਂ ਦੇ ਲਈ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਓ। ਤੇ ਆਡੀਓ ਕੁਆਲਿਟੀ ਤੁਹਾਨੂੰ ਅਸੀਂ ਇਹਦੀ ਇੰਸਟਾ 'ਤੇ ਦਿਖਾਵਾਂਗੇ। ਤੇ ਸਬਸਕ੍ਰਾਈਬ ਕਰ ਲਓ ਚੈਨਲ, ਜੇ ਚੰਗਾ ਹੀ ਲੱਗੀ ਜਾਣਕਾਰੀ ਤੇ ਸ਼ੇਅਰ ਕਰ ਦਿਓ। ਜਿਹੜੇ ਜਿਹੜੇ ਵੀਰ ਸਿਸਟਮ ਲਾਉਣਾ ਚਾਹੁੰਦੇ ਆਪਣੇ ਘਰ ਇੱਦਾਂ ਲਾ ਸਕਦੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਜੁੜੇ ਰਹੋ ਸਾਡੇ ਨਾਲ ਹੋਰ ਘੈਂਟ ਘੈਂਟ ਵੀਡੀਓ ਵੇਖਣ ਲਈ।